ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Expert's Academy ਦੇ YouTube channel ਤੇ ਤੁਹਾਡਾ ਸਵਾਗਤ ਹੈ। ਸਾਡਾ ਅੱਜ ਦਾ ਵਿਸ਼ਾ ਹੈ ਦਲ ਖਾਲਸਾ ਅਤੇ ਸਿੱਖ ਮਿਸਲਾਂ। ਸਰਦਾਰ ਕਪੂਰ ਸਿੰਘ ਜੀ ਦਲ ਖਾਲਸਾ ਦੇ ਸੰਸਥਾਪਕ ਸਨ। ਇਹਨਾਂ ਦਾ ਜਨਮ ਸੋਲਾਂ ਸੌ ਸਤਾਨਵੇਂ ਈਸਵੀ ਵਿੱਚ ਸ਼ੇਖਪੁਰ ਦੇ ਨੇੜੇ ਇੱਕ ਪਿੰਡ ਵਿੱਚ ਹੋਇਆ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ। ਉਹਨਾਂ ਦੇ ਪਿਤਾ ਚੌਧਰੀ ਦਲੀਪ ਸਿੰਘ ਜੀ ਇੱਕ ਸਿੱਖ ਸ਼ਰਧਾਲੂ ਸਨ, ਜਿਨ੍ਹਾਂ ਨੇ ਆਪਣੇ ਗੁਣ ਆਪਣੇ ਲੜਕੇ ਨੂੰ ਦਿੱਤੇ ਸਨ। ਸੁਭਾਵਿਕ ਹੀ ਲੜਕੇ ਨੇ ਗੁਰਬਾਣੀ ਨਿਤਨੇਮ ਨੂੰ ਯਾਦ ਕੀਤਾ ਅਤੇ ਉਸ ਨੂੰ ਯੁੱਧ ਦੀਆਂ ਕਲਾਵਾਂ ਸਿਖਾਈਆਂ ਗਈਆਂ। ਸੰਨ ਸਤਾਰਾਂ ਸੌ ਇੱਕੀ ਵਿੱਚ ਉਹ ਖੰਡੇ ਦੀ ਪੌਹਲ ਛਕ ਕੇ ਇੱਕ ਅੰਮ੍ਰਿਤਧਾਰੀ ਸਿੱਖ ਬਣ ਗਿਆ। ਸੰਨ ਸਤਾਰਾਂ ਸੌ ਤੇਤੀ ਵਿੱਚ ਲਾਹੌਰ ਦੇ ਮੁਗਲ ਗਵਰਨਰ ਖਾਨ ਬਹਾਦਰ ਜ਼ਕਰੀਆ ਖਾਨ ਨੇ ਸਿੱਖਾਂ ਦੇ ਨੇਤਾ ਨੂੰ ਨਵਾਬ ਦਾ ਖਿਤਾਬ ਤੇ ਇੱਕ ਲੱਖ ਸਾਲਾਨਾ ਦੀ ਕੀਮਤ ਦਾ ਜ਼ੈਫਰ ਜਾਂ ਜਗੀਰ ਪੇਸ਼ ਕੀਤੀ, ਤਾਂ ਖਾਲਸੇ ਨੇ ਇਹ ਸਭ ਕਪੂਰ ਸਿੰਘ ਦੇ ਨਾਮ ਤੇ ਸਵੀਕਾਰ ਕਰ ਲਿਆ। ਇਸ ਤੋਂ ਬਾਅਦ ਕਪੂਰ ਸਿੰਘ ਨੂੰ ਨਵਾਬ ਕਪੂਰ ਸਿੰਘ ਵਜੋਂ ਜਾਣਿਆ ਜਾਣ ਲੱਗਿਆ। ਨਵਾਬ ਕਪੂਰ ਸਿੰਘ ਨੇ ਫੌਜ ਨੂੰ ਬੁੱਢਾ ਦਲ ਅਤੇ ਤਰੁਣਾ ਦਲ ਵਿੱਚ ਵੰਡਿਆ। ਤਰਨਾ ਦਲ ਅੱਗੇ ਪੰਜ ਜਥਿਆਂ ਵਿੱਚ ਵੰਡਿਆ ਹੋਇਆ ਸੀ, ਜਿੱਥੇ ਹਰ ਇੱਕ ਦਾ ਆਪਣਾ ਝੰਡਾ ਅਤੇ ਨਗਾੜਾ ਸੀ। ਸਰਕਾਰ ਨਾਲ ਇਹ ਸਮਝੌਤਾ ਸੰਨ ਸਤਾਰਾਂ ਸੌ ਪੈਂਤੀ ਵਿੱਚ ਖਤਮ ਹੋ ਗਿਆ ਅਤੇ ਖਾਲਸਾ ਫਿਰ ਤੋਂ ਛੋਟੇ-ਛੋਟੇ ਸਮੂਹਾਂ ਵਿੱਚ ਵੰਡਣ ਲਈ ਮਜਬੂਰ ਹੋ ਗਿਆ। ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਨੂੰ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਸਿੱਖ ਅੰਮ੍ਰਿਤਸਰ ਵਿਖੇ ਇਕੱਠੇ ਹੋਏ ਅਤੇ ਇੱਕ ਗੁਰਮਤਾ ਪਾਸ ਕੀਤਾ ਗਿਆ ਅਤੇ ਸਿੱਖਾਂ ਨੇ ਆਪਣੇ ਆਪ ਨੂੰ ਪੱਚੀ ਸਮੂਹਾਂ ਵਿੱਚ ਪੁਨਰਗਠਿਤ ਕੀਤਾ, ਜਿਸ ਵਿੱਚ ਬੁੱਢਾ ਦਲ ਅਤੇ ਤਰਨਾ ਦਲ ਪਹਿਲਾਂ ਵਾਂਗ ਹੀ ਸ਼ਾਮਿਲ ਸਨ ਅਤੇ ਇਹਨਾਂ ਵਿੱਚ ਹੋਰ ਡੇਰੇ ਸਥਾਪਿਤ ਕੀਤੇ ਗਏ ਅਤੇ ਮਾਰਚ ਸਤਾਰਾਂ ਸੌ ਅਠਤਾਲੀ ਤੱਕ ਇਹਨਾਂ ਦੀ ਗਿਣਤੀ ਵੱਧ ਕੇ ਪੈਂਹਠ ਹੋ ਗਈ। ਇਸ ਤਰ੍ਹਾਂ ਸੰਨ ਸਤਾਰਾਂ ਸੌ ਅਠਤਾਲੀ ਦੇ ਵਿਸਾਖੀ ਦੇ ਦਿਨ ਸਿੱਖ ਤਿਉਹਾਰ ਮਨਾਉਣ ਲਈ ਸਿੱਖ ਅੰਮ੍ਰਿਤਸਰ ਵਿਖੇ ਇਕੱਠੇ ਹੋਏ। ਇੱਕ ਸਰਬੱਤ ਖਾਲਸਾ ਬੁਲਾਇਆ ਗਿਆ, ਜਿਸ ਨੇ ਮੁਗਲ ਜ਼ੁਲਮ ਦੇ ਵਿਰੁੱਧ ਸੰਗਠਿਤ ਵਿਰੋਧ ਦੀ ਪੇਸ਼ਕਸ਼ ਕਰਨ ਦਾ ਫੈਸਲਾ ਕੀਤਾ ਅਤੇ ਬਿਹਤਰ ਅੰਦੋਲਨ ਕਾਰਵਾਈਆਂ ਅਤੇ ਪ੍ਰਸ਼ਾਸਨ ਲਈ ਦਲ ਖਾਲਸਾ ਦਾ ਪੁਨਰਗਠਨ ਕਰਨ ਦਾ ਫੈਸਲਾ ਕੀਤਾ ਗਿਆ। ਦਲ ਖਾਲਸਾ ਇੱਕ ਕਿਸਮ ਦਾ ਸੰਯੁਕਤ ਸੰਗਠਨ ਸੀ। ਸਾਰੇ ਅੰਮ੍ਰਿਤਧਾਰੀ ਸਿੱਖਾਂ ਨੂੰ ਦਲ ਖਾਲਸਾ ਦੇ ਮੈਂਬਰ ਮੰਨਿਆ ਜਾਂਦਾ ਸੀ, ਜੋ ਮੁੱਖ ਤੌਰ 'ਤੇ ਘੋੜਸਵਾਰ ਫੋਰਸ ਸੀ।
ਕੋਈ ਵੀ ਜੋ ਇੱਕ ਸਰਗਰਮ ਘੋੜਸਵਾਰ ਸੀ ਅਤੇ ਹਥਿਆਰਾਂ ਦੀ ਵਰਤੋਂ ਵਿੱਚ ਨਿਪੁੰਨ ਸੀ, ਉਹ ਆਪਣੀ ਮਰਜ਼ੀ ਮੁਤਾਬਿਕ ਕਿਸੇ ਵੀ ਮਿਸਲ ਵਿੱਚ ਸ਼ਾਮਿਲ ਹੋ ਸਕਦਾ ਸੀ ਅਤੇ ਉਸ ਕੋਲ ਮਰਜ਼ੀ ਮੁਤਾਬਿਕ ਮਿਸਲ ਬਦਲਣ ਦਾ ਵਿਕਲਪ ਹੁੰਦਾ ਸੀ। ਦਲ ਖਾਲਸਾ ਦੀ ਕੁੱਲ ਅੰਦਾਜ਼ਨ ਫੌਜ ਸੱਤਰ ਹਜ਼ਾਰ ਦੇ ਕਰੀਬ ਸੀ। ਜੋ ਪੈਂਹਠ ਦਸਤੇ ਬਣਾਏ ਗਏ ਸਨ, ਉਹਨਾਂ ਨੂੰ ਦੁਬਾਰਾ ਮਿਲਾ ਦਿੱਤਾ ਗਿਆ ਅਤੇ ਉਹਨਾਂ ਵਿੱਚੋਂ ਗਿਆਰਾਂ ਜਥੇ ਬਣਾਏ ਗਏ। ਇਹ ਜਥੇ ਬਾਅਦ ਵਿੱਚ ਮਿਸਲਾਂ ਵਜੋਂ ਜਾਣੇ ਜਾਣ ਲੱਗੇ। ਇਸ ਨਕਸ਼ੇ ਦੇ ਮੁਤਾਬਿਕ ਉਸ ਸਮੇਂ ਸਿੱਖ ਮਿਸਲਾਂ ਨੇ ਆਪਣੇ ਆਪਣੇ ਅਧਿਕਾਰਿਕ ਖੇਤਰ ਨੂੰ ਸੰਭਾਲਿਆ ਹੋਇਆ ਸੀ। ਇਹਨਾਂ ਮਿਸਲਾਂ ਦਾ ਵੇਰਵਾ ਇਸ ਪ੍ਰਕਾਰ ਹੈ। ਆਹਲੂਵਾਲੀਆ ਮਿਸਲ, ਇਸ ਮਿਸਲ ਦੇ ਸੰਸਥਾਪਕ ਸਾਧੂ ਸਿੰਘ ਸਨ। ਆਹਲੂਵਾਲੀਆ ਮਿਸਲ ਦੀ ਰਾਜਧਾਨੀ ਕਪੂਰਥਲਾ ਬਣਾਈ ਗਈ ਅਤੇ ਇਸ ਮਿਸਲ ਦਾ ਖੇਤਰ ਜਲੰਧਰ ਤੋਂ ਕਪੂਰਥਲਾ ਅਤੇ ਫਗਵਾੜਾ ਤੱਕ ਸੀ। ਭੰਗੀ ਮਿਸਲ, ਇਸ ਮਿਸਲ ਦੇ ਸੰਸਥਾਪਕ ਛੱਜਾ ਸਿੰਘ ਜੀ ਸਨ। ਇਸ ਮਿਸਲ ਦੀਆਂ ਰਾਜਧਾਨੀਆਂ ਤਰਨਤਾਰਨ ਅਤੇ ਲਾਹੌਰ ਨੂੰ ਬਣਾਇਆ ਗਿਆ ਅਤੇ ਇਸ ਦਾ ਅਧਿਕਾਰਿਕ ਖੇਤਰ ਤਰਨਤਾਰਨ ਅਤੇ ਲਾਹੌਰ ਸੀ। ਕਨ੍ਹਈਆ ਮਿਸਲ, ਇਸ ਮਿਸਲ ਦੇ ਸੰਸਥਾਪਕ ਜੈ ਸਿੰਘ ਕਨ੍ਹਈਆ ਸਨ। ਕਨ੍ਹਈਆ ਮਿਸਲ ਦੀ ਰਾਜਧਾਨੀ ਸੋਹੀਆਂ ਸੀ। ਇਸ ਮਿਸਲ ਦੇ ਖੇਤਰ ਵਿੱਚ ਅਜਨਾਲਾ, ਗੁਰਦਾਸਪੁਰ, ਪਠਾਨਕੋਟ ਅਤੇ ਮੁਕੇਰੀਆਂ ਵਰਗੇ ਖੇਤਰ ਆਉਂਦੇ ਸਨ। ਰਾਮਗੜ੍ਹੀਆ ਮਿਸਲ, ਇਸ ਮਿਸਲ ਦੇ ਸੰਸਥਾਪਕ ਜੱਸਾ ਸਿੰਘ ਰਾਮਗੜ੍ਹੀਆ ਸਨ। ਇਹਨਾਂ ਨੇ ਰਾਮਗੜ੍ਹੀਆ ਮਿਸਲ ਦੀ ਰਾਜਧਾਨੀ ਸ੍ਰੀ ਹਰਗੋਬਿੰਦਪੁਰ ਸੀ। ਇਸ ਮਿਸਲ ਦੇ ਅਧਿਕਾਰਿਕ ਖੇਤਰ ਵਿੱਚ ਬਟਾਲਾ, ਟਾਂਡਾ, ਦਸੂਹਾ ਅਤੇ ਘੁਮਾਣ ਵਰਗੇ ਖੇਤਰ ਆਉਂਦੇ ਸਨ। ਸਿੰਘਪੁਰੀਆ ਜਾਂ ਫੈਜ਼ਲਪੁਰੀਆ ਮਿਸਲ, ਇਹ ਮਿਸਲ ਸਭ ਤੋਂ ਪਹਿਲੀ ਮਿਸਲ ਸੀ ਜਿਸ ਨੂੰ ਨਵਾਬ ਕਪੂਰ ਸਿੰਘ ਨੇ ਬਣਾਇਆ ਸੀ। ਇਸ ਮਿਸਲ ਦੀ ਰਾਜਧਾਨੀ ਜਲੰਧਰ ਨੂੰ ਬਣਾਇਆ ਗਿਆ ਅਤੇ ਇਸ ਦੇ ਖੇਤਰ ਵਿੱਚ ਸਿੰਘਪੁਰ, ਅੰਮ੍ਰਿਤਸਰ ਅਤੇ ਜਲੰਧਰ ਦੇ ਖੇਤਰ ਆਉਂਦੇ ਸਨ। ਪੰਜਗੜੀਆ ਜਾਂ ਕਰੋੜ ਸਿੰਘੀਆ ਮਿਸਲ, ਇਸ ਮਿਸਲ ਦੇ ਸੰਸਥਾਪਕ ਕਰੋੜ ਸਿੰਘ ਸਨ। ਇਸ ਮਿਸਲ ਦੀ ਰਾਜਧਾਨੀ ਸ਼ਾਮ ਚੁਰਾਸੀ ਅਤੇ ਹਰਿਆਣੇ ਨੂੰ ਬਣਾਇਆ ਗਿਆ। ਇਸ ਦੇ ਅਧਿਕਾਰਕ ਖੇਤਰ ਵਿੱਚ ਹੁਸ਼ਿਆਰਪੁਰ, ਸ਼ਾਮ ਚੁਰਾਸੀ ਅਤੇ ਹਰਿਆਣਾ ਦੇ ਖੇਤਰ ਆਉਂਦੇ ਸਨ। ਨਿਸ਼ਾਨਵਾਲੀਆ ਮਿਸਲ, ਇਸ ਮਿਸਲ ਦੇ ਸੰਸਥਾਪਕ ਦਸੌਂਧਾ ਸਿੰਘ ਸਨ। ਇਸ ਦੀ ਰਾਜਧਾਨੀ ਅੰਬਾਲਾ ਅਤੇ ਸ਼ਾਹਬਾਦ ਨੂੰ ਬਣਾਇਆ ਗਿਆ। ਇਸ ਮਿਸਲ ਦੇ ਖੇਤਰ ਵਿੱਚ ਅੰਬਾਲਾ, ਸ਼ਾਹਬਾਦ, ਰੋਪੜ ਅਤੇ ਸ੍ਰੀ ਅਨੰਦਪੁਰ ਸਾਹਿਬ ਆਉਂਦੇ ਸਨ। ਸ਼ੁਕਰਚੱਕੀਆ ਮਿਸਲ, ਇਸ ਮਿਸਲ ਦੇ ਮੋਢੀ ਚੜ੍ਹਤ ਸਿੰਘ ਸਨ। ਇਸ ਮਿਸਲ ਦੀ ਰਾਜਧਾਨੀ ਚੱਕ ਗੁੱਜਰਾਂਵਾਲਾ ਸੀ। ਇਸ ਮਿਸਲ ਦੇ ਅਧਿਕਾਰਕ ਖੇਤਰ ਵਿੱਚ ਗੁੱਜਰਾਂਵਾਲਾ, ਮੁਗਲ ਚੱਕ, ਕਿਲ੍ਹਾ ਦੀਦਾਰ ਸਿੰਘ, ਕਿਲ੍ਹਾ ਮਹਾਨ ਸਿੰਘ, ਵੜੈਚ,
ਫਿਰੋਜ਼ਵਾਲਾ ਅਤੇ ਐਮਨਾਬਾਦ ਸ਼ਾਮਿਲ ਸਨ।
ਡੱਲੇਵਾਲੀਆ ਮਿਸਲ। ਇਸ ਮਿਸਲ ਦੇ ਸੰਸਥਾਪਕ ਗੁਲਾਬ ਸਿੰਘ ਡੱਲੇਵਾਲੀਆ ਸਨ। ਇਹਨਾਂ ਦੀ ਰਾਜਧਾਨੀ ਰਾਹੋਂ ਸੀ। ਇਸ ਮਿਸਲ ਦਾ ਅਧਿਕਾਰਿਕ ਖੇਤਰ ਨਵਾਂਸ਼ਹਿਰ, ਗੜ੍ਹਸ਼ੰਕਰ, ਮਾਹਿਲਪੁਰ, ਫਿਲੌਰ, ਨਕੋਦਰ, ਖੰਨਾ ਅਤੇ ਰਾਹੋਂ ਸੀ। ਨਕਈ ਮਿਸਲ। ਇਸ ਮਿਸਲ ਦੇ ਸੰਸਥਾਪਕ ਹੀਰਾ ਸਿੰਘ ਸਨ। ਇਹਨਾਂ ਦੀ ਰਾਜਧਾਨੀ ਚੂਨੀਆਂ ਸੀ। ਇਸ ਮਿਸਲ ਦੇ ਅਧਿਕਾਰਿਕ ਖੇਤਰ ਵਿੱਚ ਖੇਮਕਰਨ, ਖੁੱਡੀਆਂ, ਓਕਾਰਾ, ਜੋ ਕਿ ਪਾਕਿਸਤਾਨ ਦਾ ਖੇਤਰ ਹੈ, ਆਉਂਦੇ ਸਨ। ਸ਼ਹੀਦਾਂ ਮਿਸਲ। ਇਸ ਮਿਸਲ ਦੇ ਸੰਸਥਾਪਕ ਬਾਬਾ ਦੀਪ ਸਿੰਘ ਸਨ। ਇਹ ਮਿਸਲ ਨਿਹੰਗਾਂ ਦੀ ਮਿਸਲ ਵੀ ਅਖਵਾਉਂਦੀ ਹੈ। ਇਸ ਮਿਸਲ ਦੀ ਰਾਜਧਾਨੀ ਸ਼ਾਹਜ਼ਾਦਪੁਰ ਸੀ ਅਤੇ ਇਸ ਦੇ ਅਧਿਕਾਰਕ ਖੇਤਰ ਵਿੱਚ ਤਲਵੰਡੀ ਸਾਬੋ ਅਤੇ ਸ਼ਾਹਜ਼ਾਦਪੁਰ ਦੇ ਖੇਤਰ ਆਉਂਦੇ ਸਨ। ਫੂਲਕੀਆ ਮਿਸਲ। ਇਸ ਮਿਸਲ ਦੇ ਸੰਸਥਾਪਕ ਫੂਲ ਸਿੰਘ ਸਨ। ਫੂਲਕੀਆ ਮਿਸਲ ਦੇ ਪ੍ਰਸ਼ਾਸਨ ਲਈ ਨਾਭਾ, ਜੀਂਦ ਅਤੇ ਪਟਿਆਲਾ ਨੂੰ ਰਾਜਧਾਨੀ ਬਣਾਇਆ ਗਿਆ। ਇਸ ਮਿਸਲ ਦੇ ਅਧਿਕਾਰਿਕ ਖੇਤਰ ਵਿੱਚ ਨਾਭਾ, ਜੀਂਦ, ਪਟਿਆਲਾ, ਫਰੀਦਕੋਟ, ਬਠਿੰਡਾ, ਬਰਨਾਲਾ ਅਤੇ ਸੰਗਰੂਰ ਆਉਂਦੇ ਸਨ। ਇਹਨਾਂ ਮਿਸਲਾਂ ਨੂੰ ਦਲ ਖਾਲਸਾ ਦੇ ਨਿਰਮਾਣ ਸਮੇਂ ਦੋ ਭਾਗਾਂ ਬੁੱਢਾ ਦਲ ਅਤੇ ਤਰਨਾ ਦਲ ਦੀ ਅਗਵਾਈ ਅਧੀਨ ਵੰਡਿਆ ਗਿਆ। ਬੁੱਢਾ ਦਲ ਦੀ ਅਗਵਾਈ ਅਧੀਨ ਮਿਸਲਾਂ ਇਸ ਪ੍ਰਕਾਰ ਸਨ। ਆਹਲੂਵਾਲੀਆ ਮਿਸਲ। ਇਸ ਮਿਸਲ ਦੇ ਮੌਜੂਦਾ ਮੁਖੀ ਜੱਸਾ ਸਿੰਘ ਆਹਲੂਵਾਲੀਆ ਸਨ। ਸਿੰਘਪੁਰੀਆ ਮਿਸਲ। ਇਸ ਦੇ ਮੌਜੂਦਾ ਮੁਖੀ ਨਵਾਬ ਕਪੂਰ ਸਿੰਘ ਸਨ। ਪੰਜਗੜੀਆ ਜਾਂ ਕਰੋੜ ਸਿੰਘੀਆ ਮਿਸਲ। ਇਸ ਦੇ ਮੌਜੂਦਾ ਮੁਖੀ ਕਰੋੜ ਸਿੰਘ ਸਨ। ਨਿਸ਼ਾਨਵਾਲੀਆ ਮਿਸਲ। ਇਸ ਦੇ ਮੌਜੂਦਾ ਮੁਖੀ ਦਸੌਂਧਾ ਸਿੰਘ ਸਨ। ਡੱਲੇਵਾਲੀਆ ਮਿਸਲ। ਇਸ ਦੇ ਮੌਜੂਦਾ ਮੁਖੀ ਗੁਲਾਬ ਸਿੰਘ ਸਨ। ਸ਼ਹੀਦਾਂ ਮਿਸਲ। ਇਸ ਦੇ ਮੌਜੂਦਾ ਮੁਖੀ ਬਾਬਾ ਦੀਪ ਸਿੰਘ ਜੀ ਸਨ। ਤਰਨਾ ਦਲ ਦੀ ਅਗਵਾਈ ਅਧੀਨ ਮਿਸਲਾਂ। ਸ਼ੁਕਰਚੱਕੀਆ ਮਿਸਲ। ਇਸ ਮਿਸਲ ਦੇ ਮੌਜੂਦਾ ਮੁਖੀ ਚੜ੍ਹਤ ਸਿੰਘ ਸਨ। ਭੰਗੀ ਮਿਸਲ। ਇਸ ਦੇ ਮੌਜੂਦਾ ਮੁਖੀ ਹਰੀ ਸਿੰਘ ਸਨ। ਨਕਈ ਮਿਸਲ। ਇਸ ਦੇ ਮੌਜੂਦਾ ਮੁਖੀ ਹੀਰਾ ਸਿੰਘ ਸਨ। ਕਨ੍ਹਈਆ ਮਿਸਲ। ਇਸ ਦੇ ਮੌਜੂਦਾ ਮੁਖੀ ਜੈ ਸਿੰਘ ਸਨ। ਰਾਮਗੜ੍ਹੀਆ ਮਿਸਲ। ਇਸ ਦੇ ਮੌਜੂਦਾ ਮੁਖੀ ਜੱਸਾ ਸਿੰਘ ਸਨ। ਫੂਲਕੀਆ ਮਿਸਲ, ਜਿਸ ਦੇ ਮੌਜੂਦਾ ਮੁਖੀ ਆਲਾ ਸਿੰਘ ਸਨ। ਇਹ ਭਾਵੇਂ ਬਾਰ੍ਹਵੀਂ ਮਿਸਲ ਸੀ, ਪਰ ਇਹ ਦਲ ਖਾਲਸਾ ਕਮਾਂਡ ਦਾ ਹਿੱਸਾ ਨਹੀਂ ਸੀ, ਕਿਉਂਕਿ ਇਹ ਦਲ ਖਾਲਸਾ ਦੇ ਨਿਯਮਾਂ ਦੇ ਅਨੁਰੂਪ ਨਹੀਂ ਸੀ। ਸੋ ਅੱਜ ਦਾ ਸਾਡਾ ਇਹ ਟੌਪਿਕ ਇੱਥੇ ਹੀ ਸਮਾਪਤ ਹੁੰਦਾ ਹੈ। ਅਗਰ ਕਿਸੇ ਨੂੰ ਇਸ ਸੰਬੰਧੀ ਕੁਝ ਡਾਊਟ ਜਾਂ ਸੁਝਾਅ ਹਨ ਤਾਂ ਸਾਨੂੰ ਜ਼ਰੂਰ ਦੱਸੋ ਜੀ। ਧੰਨਵਾਦ।